ਅਕਾਲੀ ਸਿਆਸਤ ਦੇ ਅੰਦਰ ਵੱਡੀ ਹਲਚਲ, ਬਲਜੀਤ ਸਿੰਘ ਦਾਦੂਵਾਲ, ਸੰਤ ਬਲਜੀਤ ਸਿੰਘ ਦਾਦੂਵਾਲ ਨੂੰ ਬਣਾ ਦਿੱਤਾ ਗਿਆ ਅਕਾਲੀ ਦਲ ਦਾ ਪ੍ਰਧਾਨ। ਬਲਜੀਤ ਸਿੰਘ ਦਾਦੂਵਾਲ ਦੇ ਅਕਾਲੀ ਦਲ ਦੇ ਪ੍ਰਧਾਨ ਬਣਨ ਦੇ ਨਾਲ ਪੰਜਾਬ ਅਤੇ ਹਰਿਆਣਾ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ ਤੇਜ਼ ਹੋਈ ਹੈ। ਕੀ ਮਾਮਲਾ ਹੈ, ਕਿਵੇਂ ਪ੍ਰਧਾਨ ਬਣੇ, ਕਿਹੜੇ ਅਕਾਲੀ ਦਲ ਦੇ ਪ੍ਰਧਾਨ ਬਣੇ, ਇਹਦੇ ਬਾਰੇ ਤੁਹਾਨੂੰ ਸਾਰੀ ਕਹਾਣੀ ਖੋਲ ਕੇ ਦੱਸਣੀ ਹੈ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹਾਲੇ ਤੱਕ ਮਨਜ਼ੂਰ ਨਹੀਂ ਹੋਇਆ। ਅਕਾਲੀ ਸਫਾ ਦੇ ਅੰਦਰ ਹਲਚਲ ਇਸ ਕਦਰ ਹੈ ਕਿ ਹਰ ਕੋਈ ਟਿਕਟਿਕੀ ਲਗਾ ਕੇ ਦੇਖ ਰਿਹਾ ਹੈ ਕਿ ਆਖਰਕਾਰ ਵਾਪਰਨਾ ਕੀ ਹੈ, ਕਿ ਸੁਖਬੀਰ ਸਿੰਘ ਬਾਦਲ ਨੇ ਧੜੇ ਨੇ ਢੀਠਾਈ ਵਰਤਣੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਨੂੰ, ਹੁਕਮਾਂ ਨੂੰ ਜਿਹੜਾ ਮੰਨਣਾ ਹੈ, ਉਹਨਾਂ ਦੀ ਪਾਲਣਾ ਕਰਨੀ ਹੈ। ਇਸੇ ਵਿਚਕਾਰ ਖਬਰ ਆ ਰਹੀ ਹੈ ਕਿ ਸੰਤ ਬਲਜੀਤ ਸਿੰਘ ਦਾਦੂਵਾਲ, ਜਿਨ੍ਹਾਂ ਦਾ ਸਿੱਖ ਹਲਕਿਆਂ ਦੇ ਅੰਦਰ, ਸਿੱਖ ਸਿਆਸਤ ਦੇ ਅੰਦਰ ਵੱਡਾ ਨਾਂ ਹੈ ਤੇ ਵੱਡੀ ਚਰਚਾ, ਉਹ ਅਕਾਲੀ ਦਲ ਦੇ ਪ੍ਰਧਾਨ ਬਣ ਗਏ। ਕਿਵੇਂ ਬਣੇ ਨੇ, ਇਹ ਤੁਹਾਨੂੰ ਹੁਣ ਮੈਂ ਖੋਲ ਕੇ ਦੱਸਦਾ ਇਸ ਦੀ ਅੰਦਰਲੀ ਕੁੰਡੀ। ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਪ੍ਰਧਾਨ ਐਲਾਨਿਆ ਗਿਆ। ਸਿੱਖ ਮਸਲਿਆਂ ਦੇ ਹੱਲ ਤੇ ਧਾਰਮਿਕ ਚੋਣਾਂ ਦੀ ਲੜਨ ਲਈ ਅਠਾਈ ਨਵੰਬਰ ਨੂੰ ਗੁਰਦੁਆਰਾ ਗੁਰੂ ਗ੍ਰੰਥ ਸਾਹਿਬ ਦਾਦੂਵਾਲ ਸਿਰਸਾ ਹਰਿਆਣਾ ਵਿੱਚ ਸੰਗਤ, ਸੰਤ, ਚਿੰਤਕ, ਸਿੱਖ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਅਤੇ ਸਾਬਕਾ ਮੈਂਬਰਾਂ ਵੱਲੋਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦੇ ਗਠਨ ਦਾ ਐਲਾਨ ਕੀਤਾ ਗਿਆ। ਯਾਨੀ ਕਿ ਇੱਕ ਨਵੀਂ ਪਾਰਟੀ ਵੀ ਬਣ ਗਈ ਹੈ, ਜਿਹੜੀ ਅਕਾਲੀ ਦਲ ਨਵੀਂ ਬਣ ਚੁੱਕੀ ਹੈ। ਉਪਰੰਤ ਪੰਜ ਪਿਆਰਿਆਂ ਦੇ ਰੂਪ ਵਿੱਚ ਪੰਜ ਸਿੰਘ ਸਾਹਿਬਾਨ ਜਥੇਦਾਰ ਸੁਖਵਿੰਦਰ ਸਿੰਘ ਮੰਡੇਬਰ ਜਮੁਨਾ ਨਗਰ, ਜਥੇਦਾਰ ਸਵਰਨ ਸਿੰਘ ਰਤੀਆ ਫਤਿਹਾਬਾਦ, ਜਥੇਦਾਰ ਮਲਕੀਤ ਸਿੰਘ ਪੰਨੀਵਾਲਾ ਸਿਰਸਾ, ਜਥੇਦਾਰ ਉਮਰਾਓ ਸਿੰਘ ਸ਼ੀਨਾ ਕੈਥਲ, ਜਥੇਦਾਰ ਸਵਰਨ ਸਿੰਘ ਬੁੰਗਾ ਟਿੱਬੀ ਪੰਚਕੂਲਾ ਨੂੰ ਜ਼ਿੰਮੇਵਾਰੀ ਸੌਂਪੀ ਗਈ ਸੀ, ਜਿਨ੍ਹਾਂ ਨੇ ਸਮੁੱਚੀ ਰਾਏ ਇਕੱਠੀ ਕਰਨ ਮਗਰੋਂ ਗੁਰਦੁਆਰਾ ਸਾਹਿਬ ਪਾਤਸ਼ਾਹੀ ਛੇਵੀਂ ਕੁਰੂਕਸ਼ੇਤਰ ਦੀਵਾਨ ਹਾਲ ਵਿੱਚ ਜਥੇਦਾਰ ਬਲਜੀਤ ਸਿੰਘ ਦਾਦੂਵਾਲ ਨੂੰ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਦਾ ਪ੍ਰਧਾਨ ਐਲਾਨਿਆ। ਇਸ ਮੌਕੇ ਹਰਿਆਣਾ ਵਿੱਚ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜਥੇਦਾਰ ਭੁਪਿੰਦਰ ਸਿੰਘ ਸੰਧ, ਜਥੇਦਾਰ ਸੁਦਰਸ਼ਨ ਸਿੰਘ ਅੰਬਾਲਾ ਸੀਨੀਅਰ ਮੀਤ ਪ੍ਰਧਾਨ, ਜਥੇਦਾਰ ਸੁਖਵਿੰਦਰ ਸਿੰਘ ਮੰਡੇਬਰ ਜਨਰਲ ਸਕੱਤਰ, ਪੰਥਕ ਬੁਲਾਰੇ ਭਾਈ ਮੋਹਕਮ ਸਿੰਘ ਦਮਦਮੀ ਟਕਸਾਲ, ਜਥੇਦਾਰ ਕਰਨੈਲ ਸਿੰਘ ਪੰਜੋਲੀ ਸਾਬਕਾ ਜਨਰਲ ਸਕੱਤਰ ਤੇ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ, ਜਥੇਦਾਰ ਪਰਮਜੀਤ ਸਿੰਘ ਸਹੌਲੀ ਪ੍ਰਧਾਨ ਸੁਤੰਤਰ ਅਕਾਲੀ ਦਲ ਹਾਜ਼ਰ ਸਨ। ਇਸ ਮੌਕੇ ਜਥੇਦਾਰ ਦਾਦੂਵਾਲ ਨੇ ਸੁਖਵਿੰਦਰ ਸਿੰਘ ਮੰਡੇਬਰ ਨੂੰ ਪਾਰਟੀ ਦਾ ਜਨਰਲ ਸਕੱਤਰ, ਉਮਰਾਓ ਸਿੰਘ ਸ਼ੀਨਾ ਨੂੰ ਕੈਥਲ ਨੂੰ ਖਜ਼ਾਨਚੀ, ਸ਼ਿੰਦਰਪਾਲ ਸਿੰਘ ਬਰਾੜ ਨੂੰ ਆਪਣਾ ਸਲਾਹਕਾਰ, ਐਡਵੋਕੇਟ ਮਨਿੰਦਰ ਸਿੰਘ ਕੈਥਲ ਅਤੇ ਐਡਵੋਕੇਟ ਅੰਗਰੇਜ਼ ਸਿੰਘ ਨੂੰ ਪੰਨੂ ਨੂੰ ਪਾਰਟੀ ਦਾ ਕਾਨੂੰਨੀ ਸਲਾਹਕਾਰ ਨਿਯੁਕਤ ਕਰ ਦਿੱਤਾ ਹੈ। ਪੰਥਕ ਸਿਆਸਤ ਦੇ ਅੰਦਰ ਅਕਾਲੀ ਦਲ ਆਜ਼ਾਦ ਦਾ ਬਣਨਾ ਇੱਕ ਵੱਡੀ ਘਟਨਾ ਹੈ। ਹਰਿਆਣੇ ਦੇ ਅੰਦਰ ਜਿਸ ਪ੍ਰਕਾਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜ ਕੇ ਨਵੀਂ ਕਮੇਟੀ ਬਣਾਈ ਗਈ, ਜਿਹਦੇ ਵਿੱਚ ਕਿਉਂਕਿ ਦਾਦੂਵਾਲ ਹੁਣੀ ਉਹ ਆਗੂ ਨੇ ਜਿਨ੍ਹਾਂ ਨੂੰ ਕਦੇ ਵੀ ਇਸ ਪਾਸੇ ਜਿਹੜਾ ਅਗਵਾਈ ਕਰਨ ਦਾ ਮੌਕਾ ਨਹੀਂ ਮਿਲਿਆ ਤੇ ਉਹ ਚਾਹੁੰਦੇ ਸੀ ਅਸੀਂ ਅਗਵਾਈ ਕਰੀਏ। ਦਾਦੂਵਾਲ ਦਾ ਕਿਰਦਾਰ ਸਿੱਖ ਹਲਕਿਆਂ 'ਚ ਤੇ ਸਮਾਜਿਕ ਹਲਕਿਆਂ 'ਚ ਮਸ਼ਕੂਕ ਰਿਹਾ ਹੈ। ਦਾਦੂਵਾਲ ਦੀਆਂ ਭਾਜਪਾ ਆਗੂਆਂ ਦੇ ਨਾਲ ਨਜ਼ਦੀਕੀਆਂ, ਫਿਰ ਕਿਸਾਨੀ ਅੰਦੋਲਨ ਵੇਲੇ ਵਰਤੇ ਗਏ ਕਿਰਦਾਰ, ਉਹਨਾਂ ਦੀ ਜਿਹੜੀ ਕਹਿ ਲਈਏ ਕਿ ਡਬਲ ਸਟੈਂਡਰਡ ਜਿਹੜੀ ਰਣਨੀਤੀ ਰਹੀ, ਉਹ ਸਾਰੇ ਪਾਸੇ ਉਹਨਾਂ ਨੂੰ ਮਸ਼ਕੂਕ ਕਰਦੀ ਹੈ ਕਿ ਕੀ ਉਹ ਕਿਹਦੇ ਬੰਦੇ ਨੇ। ਇਸ ਬਾਰੇ ਜਿਹੜੀ ਚਰਚਾ ਉਹ ਹਮੇਸ਼ਾ ਚੱਲਦੀ ਰਹੀ। ਕੁਝ ਲੋਕ ਉਹਨਾਂ ਨੂੰ ਆਰਐਸਐਸ ਦੇ ਇਲਜ਼ਾਮ ਲਾਉਂਦੇ ਰਹੇ, ਕੁਝ ਏਜੰਸੀਆਂ ਦੇ। ਹੁਣ ਤਾਂ ਆਰਐਸਐਸ ਤੇ ਏਜੰਸੀਆਂ ਇਕੱਠੀਆਂ ਨੇ, ਫਿਰ ਕਹਿ ਸਕਦੇ ਆ ਕਿ ਦੋਵਾਂ ਦੇ ਹੋ ਸਕਦੇ ਆ। ਇਹ ਇੱਕ ਅਲੱਗਾ ਮਸਲਾ ਹੈ, ਇਹਦੇ ਬਾਰੇ ਚਰਚਾ ਬਹਿਸ ਹੈ, ਕੋਈ ਤੱਥ ਕੋਈ ਸਬੂਤ ਕਦੇ ਨਹੀਂ ਮਿਲਿਆ, ਇਹ ਖੁੰਡ ਚਰਚਾਵਾਂ ਦਾ ਵਿਸ਼ਾ ਰਿਹਾ ਹੈ। ਦਾਦੂਵਾਲ ਕੀ ਹਰਿਆਣੇ ਦੇ ਸਿੱਖਾਂ ਨੂੰ ਅਗਵਾਈ ਦੇ ਪਾਉਣਗੇ? ਜਿਸ ਪ੍ਰਕਾਰ ਸ਼੍ਰੋਮਣੀ ਅਕਾਲੀ ਦਲ ਨੂੰ ਉੱਥੇ ਚੋਣਾਂ ਲੜਨ ਤੋਂ ਰੋਕਿਆ ਗਿਆ ਹੈ, ਜੋ ਕਿ ਗਲਤ ਹੈ ਆਪਣੇ ਆਪ ਦੇ ਵਿੱਚ, ਉਹ ਵੀ ਇੱਕ ਸਵਾਲ ਹੈ। ਕੀ ਸ਼੍ਰੋਮਣੀ ਅਕਾਲੀ ਦਲ ਕੋਈ ਨਵਾਂ ਧਿਰ ਬਣ ਕੇ ਜਿਹੜਾ ਉਹ ਚੱਲੇਗਾ? ਇਹ ਹੁਣ ਸਵਾਲ ਜਿਹੜੇ ਆ ਉੱਥੇ ਪੈਦਾ ਹੋ ਚੁੱਕੇ ਆ। ਆਉਂਦੇ ਦਿਨਾਂ ਦੇ ਵਿੱਚ ਕੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਿੱਲੀ ਵਾਂਗੂ ਕੋਈ ਉੱਥੇ ਨਵੀਂ ਧਿਰ ਬਣਾਵੇਗਾ ਜਿਹੜੀ ਕਿ ਉੱਥੇ ਚੋਣਾਂ ਲੜੇਗੀ? ਇਹ ਹੁਣ ਜਿਹੜਾ ਆਉਣ ਵਾਲਾ ਸਮਾਂ ਦੱਸੇਗਾ। ਪਰ ਅਕਾਲੀ ਸਿਆਸਤ ਦੇ ਵਿੱਚ ਇੱਕ ਵੱਡੀ ਹਲਚਲ ਹੋਈ ਹੈ, ਸਿੱਖ ਸਿਆਸਤ ਨੂੰ ਇਸ ਇਸ ਚੀਜ਼ ਨੇ ਕਾਫੀ ਪ੍ਰਭਾਵਿਤ ਕਰਨਾ ਹੈ।